ਵਾਹਿਗੁਰੂ ਜੀ, ਆਪ ਜੀ ਬਹੁਤ ਹੀ ਵਡਭਾਗੇ ਹੋ, ਆਪ ਜੀ ਦਰਸ਼ਨ ਕਰ ਰਹੇ ਹੋ ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀਆਂ ਦੇ ਚੋਲਾ ਸਾਹਿਬ ਜੀ ਦੇ। ਵਾਹਿਗੁਰੂ ਜੀ, ਇਹ ਚੋਲਾ ਸਾਹਿਬ ਜਦੋਂ ਮਹਾਰਾਜ ਜੀਆਂ ਨੇ 52 ਰਾਜਿਆਂ ਨੂੰ ਰਿਹਾ ਕਰਵਾਇਆ ਸੀ। ਵਾਹਿਗੁਰੂ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਸੁਨਹਿਰੀ ਪੋਥੀ ਦੇ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਇਸ ਸੁਨਹਿਰੀ ਪੋਥੀ ਤੋਂ ਬਾਣੀ ਸਿਮਰਨ ਕਰਿਆ ਕਰਦੇ ਸਨ। ਵਾਹਿਗੁਰੂ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀਆਂ ਦੇ ਜੋੜੇ ਦੇ।
ਹੈਲੋ ਦੋਸਤੋ, welcome to back my channel. ਦੋਸਤੋ, ਅੱਜ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ, ਗੁਰਦੁਆਰਾ ਚੋਲਾ ਸਾਹਿਬ, ਪਾਤਸ਼ਾਹੀ ਛੇਵੀਂ। ਆਓ ਆਪਾਂ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਈਏ।
ਦੋਸਤੋ, ਆਪਾਂ PAP ਚੌਂਕ ਦੇ ਕੋਲ ਪਹੁੰਚ ਚੁੱਕੇ ਹਾਂ। ਚੈੱਕ ਕਰੋ PAP ਚੌਂਕ ਦਾ ਵਿਊ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਦੋਸਤੋ, ਸਾਹਮਣੇ ਆਪਣੇ ਜਾ ਰਹੀ ਹੈ ਸਕਾਰਪੀਓ ਐਨ ਬਲੈਕ ਕਲਰ ਦੀ, ਦੇਖ ਸਕਦੇ ਹੋ ਤੁਸੀਂ। ਇਨੋਵਾ ਵੀ ਜਾ ਰਹੀ ਹੈ ਦੋਸਤੋ, ਦੇਖ ਸਕਦੇ ਹੋ ਤੁਸੀਂ। ਦੋਸਤੋ, ਹੁਣ ਆਪਾਂ ਪਾਉਣ ਲੱਗੇ ਹਾਂ ਗੱਡੀ ਦੇ ਵਿੱਚ ਪੈਟਰੋਲ ਪੰਪ ਆਪਣਾ ਆਉਣ ਵਾਲਾ ਇੰਡੀਅਨ ਆਇਲ ਦਾ। ਚੈੱਕ ਕਰੋ ਦੋਸਤੋ ਹਾਈਵੇ ਦਾ ਵਿਊ। ਦੋਸਤੋ, ਦੇਖ ਸਕਦੇ ਹੋ ਪੰਪ ਆ ਗਿਆ ਇੰਡੀਅਨ ਆਇਲ ਦਾ। ਇੰਡੀਅਨ ਆਇਲ, ਜੇ ਤੁਸੀਂ ਇੱਥੇ ਆਏ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈੱਕ ਕਰੋ ਦੋਸਤੋ ਪੰਪ ਦਾ ਵਿਊ, ਇੰਡੀਅਨ ਆਇਲ।
ਆਪਾਂ ਪਾਉਣ ਲੱਗੇ ਹਾਂ ਗੱਡੀ ਦੇ ਵਿੱਚ ਪੈਟਰੋਲ। ਤੁਹਾਨੂੰ ਪਤਾ ਆਪਾਂ ਕਿਹੜੇ ਪੰਪ ਤੋਂ ਪਵਾਈਦਾ, ਇੰਡੀਅਨ ਆਇਲ ਦਾ ਪੰਪ ਆ ਜਿਹੜਾ ਹਵੇਲੀ ਤੋਂ ਪਿੱਛੇ ਆ।
ਦੋਸਤੋ, 1500 ਦਾ ਪਾਉਣਾ ਆਪਾਂ ਪੈਟਰੋਲ, 1300 ਦਾ ਪੈ ਚੁੱਕਾ ਆ। ਦੋਸਤੋ, ਬਹੁਤ ਵਧੀਆ ਪੰਪ ਆ, ਜੇ ਤੁਸੀਂ ਇੱਥੇ ਆਏ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ। ਬਸ ਦੋਸਤੋ, ਪੈਣ ਵਾਲਾ ਹੀ ਆ ਤੇਲ। ਦੋਸਤੋ, ਤੇਲ ਪੈ ਗਿਆ ਆ। ਦੋਸਤੋ, ਚੈੱਕ ਕਰੋ ਹਾਈਵੇ ਦਾ ਵਿਊ ਕਿੰਨਾ ਸੋਹਣਾ ਆ, ਦੇਖ ਸਕਦੇ ਹੋ ਤੁਸੀਂ। ਚੈੱਕ ਕਰੋ ਦੋਸਤੋ ਹਾਈਵੇ ਦਾ ਵਿਊ।
ਦੋਸਤੋ, ਚੈੱਕ ਕਰੋ ਹਾਈਵੇ ਦਾ ਵਿਊ। ਦੋਸਤੋ, ਜਿਹੜੇ ਮੇਰੇ ਵੀਰ ਭਰਾ ਵੀਡੀਓ ਦੇਖ ਕੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਦੇ, ਜਰੂਰ ਚੈਨਲ ਸਬਸਕ੍ਰਾਈਬ ਕਰਿਆ ਕਰੋ। ਤੁਸੀਂ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜਦ ਤੁਸੀਂ ਕਿਸੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਜਾਂ ਦੋਸਤੋ ਤੁਸੀਂ ਮਿਊਜ਼ੀਅਮ ਦੇਖਣਾ ਚਾਹੁੰਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਜਿਹੜੇ ਮੇਰੇ ਵੀਰ ਭਰਾ ਵੀਡੀਓ ਦੇਖ ਕੇ ਨਹੀਂ ਚੈਨਲ ਸਬਸਕ੍ਰਾਈਬ ਕਰਦੇ, ਦੋਸਤੋ ਜਰੂਰ ਚੈਨਲ ਸਬਸਕ੍ਰਾਈਬ ਕਰਿਆ ਕਰੋ। ਵੀਡੀਓ ਬਣਾਉਣ ਲੱਗਿਆਂ ਬਹੁਤ ਮਿਹਨਤ ਲੱਗਦੀ ਆ। ਚੈੱਕ ਕਰੋ ਦੋਸਤੋ ਹਾਈਵੇ ਦਾ ਵਿਊ। ਸਾਹਮਣੇ ਦੋਸਤੋ ਆ ਰਿਹਾ HP ਦਾ ਪੈਟਰੋਲ ਪੰਪ।
ਦੋਸਤੋ, ਕਰਨਾਲ ਹੈਗਾ 213 ਕਿਲੋਮੀਟਰ ਇੱਥੋਂ ਦੂਰ। ਦੋਸਤੋ, ਕੋਕਾ ਕੋਲਾ ਵਾਲਾ ਟਰਾਲਾ ਜਾ ਰਿਹਾ ਹੈ, ਤੁਸੀਂ ਦੇਖ ਸਕਦੇ ਹੋ, BMW। ਦੋਸਤੋ, ਹਾਈਵੇ ਬਹੁਤ ਵਧੀਆ ਆ। ਦੋਸਤੋ, ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਦੋਸਤੋ, ਰਾਜਪੁਰਾ ਹੈਗਾ 109 ਕਿਲੋਮੀਟਰ, ਖੰਨਾ 66 ਕਿਲੋਮੀਟਰ। ਸਾਹਮਣੇ ਦੋਸਤੋ ਆਪਣੇ ਜਾ ਰਹੀ ਹੈ ਥਾਰ ਰੌਕਸ, ਦੇਖ ਸਕਦੇ ਹੋ ਤੁਸੀਂ ਥਾਰ ਰੌਕਸ। ਦੋਸਤੋ, ਦੇਖ ਸਕਦੇ ਹੋ ਕਿੰਨੀ ਸੋਹਣੀ ਲੱਗ ਰਹੀ ਹੈ ਥਾਰ ਰੌਕਸ BMW। ਤੋਂ ਦਰਿਆ ਕਿਹੜਾ, ਬਿਆਸ ਆ ਜਾਂ ਸਤਲੁਜ ਆ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਸਾਹਮਣੇ ਟੋਲ ਪਲਾਜ਼ਾ ਆਉਣ ਵਾਲਾ ਆ, ਦੇਖਦੇ ਆ ਟੋਲ ਪਲਾਜ਼ੇ ਤੇ ਕਿੰਨਾ ਕੁ ਜ਼ਿਆਦਾ ਰਸ਼ ਆ। ਦੋਸਤੋ, ਦਰਿਆ ਦੇ ਵਿੱਚ ਪਾਣੀ ਤਾਂ ਬਹੁਤ ਥੋੜਾ ਆ। ਦੇਖਦੇ ਆ ਹੁਣ ਦੋਸਤੋ ਟੋਲ ਪਲਾਜ਼ੇ ਤੇ ਕਿੰਨਾ ਕੁ ਰਸ਼ ਆ। ਫਾਸਟੈਗ 'ਚ ਦੋਸਤੋ ਜ਼ਰੂਰ ਪੈਸੇ ਪਾ ਕੇ ਰੱਖਿਆ ਕਰੋ, ਨਹੀਂ ਤਾਂ ਡਬਲ ਪਰਚੀ ਲੱਗਦੀ ਆ। ਦੋਸਤੋ, ਅੱਜ ਕੱਲ੍ਹ ਹਰ ਟੋਲ ਪਲਾਜ਼ੇ ਤੇ ਫਾਸਟੈਗ ਹੀ ਚੱਲਦਾ ਆ। ਕੈਸ਼ ਲੈਂਦੇ ਤਾਂ ਡਬਲ ਪਰਚੀ ਮੰਗਦੇ ਵੀਰ ਜੀ ਵੀ। ਦੋਸਤੋ, ਰਸ਼ ਤਾਂ ਬਹੁਤ ਜ਼ਿਆਦਾ ਹੀ ਘੱਟ ਆ, ਇੰਨਾ ਰਸ਼ ਨਹੀਂ ਕਿਉਂਕਿ ਗਰਮੀਆਂ ਆ ਗਈਆਂ ਆ, ਫੈਮਲੀਆਂ ਘੱਟ ਹੀ ਘੁੰਮਣ ਜਾਂਦੀਆਂ ਬਾਹਰ। ਟੋਲ ਪਲਾਜ਼ੇ ਤੇ ਰਸ਼ ਤਾਂ ਦੋਸਤੋ ਮਾਸਾ ਹੀ ਨਹੀਂਗਾ, ਦੇਖ ਸਕਦੇ ਹੋ ਤੁਸੀਂ। ਦੋਸਤੋ, ਸਿਸਟਮ ਦੇਖ ਸਕਦੇ ਹੋ ਤੁਸੀਂ ਕਿੰਨਾ ਤੇਜ਼ ਹੈ, 1 ਮਿੰਟ ਸਕਿੰਟ ਗੱਡੀ ਖੜੀ ਹੋਈ ਬਸ। ਚੈੱਕ ਕਰੋ ਦੋਸਤੋ ਹਾਈਵੇ ਦਾ ਵਿਊ।
ਤੁਹਾਨੂੰ ਪਤਾ ਆਪਣੀ ਗੁਰਦੁਆਰਾ ਚੋਲਾ ਸਾਹਿਬ ਜੀ ਦੀ ਯਾਤਰਾ ਚੱਲ ਰਹੀ ਸੀਗੀ, ਰਾਸਤੇ ਦੇ ਵਿੱਚ ਆਪਾਂ ਨੂੰ ਫੌਜੀ ਵੀਰ ਜੀ ਦੀ ਯਾਦਗਿਰੀ ਮਿਲੀ ਆ। ਤੇ ਦੋਸਤੋ, ਆਪਾਂ ਰਾਤ ਨੂੰ ਸੁੱਤੇ ਹੁੰਨੇ ਆ ਤੇ ਉਹ ਬਾਰਡਰਾਂ ਤੇ ਦੋਸਤੋ ਆਪਣੇ ਕਰਕੇ ਦੋਸਤੋ ਜੰਗਾਂ ਲੜਦੇ ਆ, ਉਹ ਸ਼ਹੀਦ ਹੋਏ ਆ, ਉਹਨਾਂ ਦੀ ਯਾਦਗਿਰੀ ਬਣੀ ਹੋਈ ਆ ਹੌਲਦਾਰ ਮਨਦੀਪ ਸਿੰਘ ਜੀ ਦੀ। ਆਓ ਆਪਾਂ ਤੁਹਾਨੂੰ ਹੁਣ ਦਰਸ਼ਨ ਕਰਾਈਏ ਯਾਦਗਿਰੀ ਦੇ।
ਦੋਸਤੋ, ਵੀਰ ਦੀ ਤਸਵੀਰ ਲੱਗੀ ਹੋਈ ਹੈ, ਸ਼ਹੀਦ ਹੌਲਦਾਰ ਮਨਦੀਪ ਸਿੰਘ ਜੀ। ਦੋਸਤੋ, ਹੁਣ ਆਪਾਂ ਤੁਹਾਨੂੰ ਉਹਨਾਂ ਦੀ ਯਾਦਗਿਰੀ ਦਿਖਾਉਂਦੇ ਆ। ਧੰਨ ਦੋਸਤੋ ਸ਼ਹੀਦਾਂ ਦਾ ਪਰਿਵਾਰ ਆ। ਦੋਸਤੋ, ਆਪਾਂ ਲੋਕ ਰਾਤ ਨੂੰ ਸੁੱਤੇ ਹੁੰਦੇ, ਇੱਕ ਸਿਰਫ ਆਪਣੇ ਦੇਸ਼ ਦੇ ਵੀਰ ਨੌਜਵਾਨ ਜਿਹੜੇ ਬਾਰਡਰਾਂ ਤੇ ਪਹਿਰਾ ਦਿੰਦੇ, ਆਪਾਂ ਰਾਤ ਨੂੰ ਸੁੱਤੇ ਹੁੰਦੇ ਆ। ਦੋਸਤੋ, ਵੀਰ ਦੀ ਤਸਵੀਰ ਬਣਾਈ ਹੋਈ ਆ। ਧੰਨ ਨੇ ਦੋਸਤੋ ਫੌਜੀ ਵੀਰਾਂ ਦੀਆਂ ਮਾਵਾਂ, ਜਿਹੜੇ ਆਪਣੇ ਪੁੱਤ ਬਾਰਡਰਾਂ ਤੇ ਭੇਜਦੀਆਂ ਨੇ। ਤੇ ਦੋਸਤੋ, ਸ਼ਹੀਦ ਹੋਏ ਆ ਵੀਰ ਸ਼ਹੀਦ ਹੌਲਦਾਰ ਮਨਦੀਪ ਸਿੰਘ ਜੀ। ਦੋਸਤੋ, ਬਹੁਤ ਜਿਗਰਾ ਹੁੰਦਾ ਮਾਵਾਂ ਦਾ ਪੁੱਤ ਬਾਰਡਰਾਂ ਤੇ ਭੇਜਣਾ ਤੇ ਕੌਮ ਲਈ ਸ਼ਹੀਦ ਹੋ ਜਾਣਾ ਸਭ ਤੋਂ ਵੱਡੀ ਗੱਲ ਹੈ।
ਦੋਸਤੋ, ਧੰਨ ਉਹਨਾਂ ਦੀਆਂ ਮਾਵਾਂ, ਧੰਨ ਉਹਨਾਂ ਦੇ ਪਿਤਾ ਜਿਹੜੇ ਪੁੱਤ ਆਪਣੇ ਬਾਰਡਰਾਂ 'ਤੇ ਭੇਜਦੀਆਂ ਨੇ। ਦੋਸਤੋ, ਅੱਜ ਕੱਲ੍ਹ ਆਪਣੇ ਕੋਈ ਇੱਕ ਬੱਚੇ ਦੇ ਚਪੇੜ ਵੀ ਮਾਰਦੇ ਤੇ ਮਾਵਾਂ ਕਹਿ ਦਿੰਦੀਆਂ ਵੀ ਤੁਸੀਂ ਮੇਰੇ ਬੱਚੇ ਦੇ ਚਪੇੜ ਕਿਉਂ ਮਾਰੀ। ਧੰਨ ਉਹ ਮਾਵਾਂ ਦਾ ਜਿਗਰਾ ਜਿਹੜੇ ਆਪਣੇ ਪੁੱਤਰਾਂ ਨੂੰ ਬਾਰਡਰਾਂ 'ਤੇ ਭੇਜਦੀਆਂ ਸ਼ਹੀਦ ਹੋਣ ਲਈ। ਦੇਖ ਸਕਦੇ ਦੋਸਤੋ, ਬੱਚਿਆਂ ਲਈ ਝੂਟੇ ਲਗਾਏ ਹੋਏ ਆ। ਧੰਨ ਉਹ ਮਾਵਾਂ ਦੋਸਤੋ, ਧੰਨ ਉਹ ਪਿਤਾ ਜਿਨ੍ਹਾਂ ਨੇ ਆਪਣੇ ਪੁੱਤ ਬਾਰਡਰਾਂ 'ਤੇ ਭੇਜੇ ਆ। ਸਲੂਟ ਆ ਦੋਸਤੋ ਵੀਰ ਨੂੰ, ਆਪਣੀ ਕੌਮ ਲਈ, ਆਪਣੇ ਦੇਸ਼ ਲਈ ਦੋਸਤੋ ਜਾਨ ਵਾਰੀ ਆ ਵੀਰ ਨੇ। ਦੋਸਤੋ, ਸ਼ਹੀਦ ਹੌਲਦਾਰ ਮਨਦੀਪ ਸਿੰਘ ਜੀ ਦੇ ਆਪਾਂ ਨੂੰ ਚਾਚਾ ਚਾਚੀ ਜੀ ਮਿਲੇ ਸੀਗੇ। ਦੋਸਤੋ, ਉਹਨਾਂ ਨੇ ਬਹੁਤ ਸਤਿਕਾਰ ਕੀਤਾ, ਆਪਾਂ ਨੂੰ ਵੀਰ ਬਾਰੇ ਦੱਸਿਆ। ਦੋਸਤੋ, ਮੈਂ ਮਹਾਰਾਜ ਅੱਗੇ ਇਹੀ ਅਰਦਾਸ ਕਰਦਾ, ਉਹਨਾਂ ਦੇ ਪਰਿਵਾਰ ਦੀ ਹਮੇਸ਼ਾ ਹੀ ਮਹਾਰਾਜ ਚੜ੍ਹਦੀ ਕਲਾ ਕਰਨ। ਦੋਸਤੋ, ਬਹੁਤ ਵੱਡੀ ਗੱਲ ਹੁੰਦੀ ਦੇਸ਼ ਲਈ ਸੇਵਾ ਕਰਨੀ। ਦੋਸਤੋ, ਧੰਨ ਮਾਤਾ ਪਿਤਾ, ਮੈਂ ਕਹਿੰਦਾ ਉਹਨਾਂ ਦੀ ਪਰਿਵਾਰ ਦੀ ਮਹਾਰਾਜ ਇੰਨੀ ਚੜ੍ਹਦੀਆਂ ਕਲਾ ਕਰਨ, ਆਪਣਾ ਮਿਹਰ ਭਰਿਆ ਹੱਥ ਉਹਨਾਂ ਦੇ ਪਰਿਵਾਰ ਉੱਤੇ ਰੱਖਣ। ਦੋਸਤੋ, ਉਹਨਾਂ ਦੇ ਚਾਚਾ ਚਾਚੀ ਜੀ ਬਹੁਤ ਸਾਡਾ ਉਹਨਾਂ ਨੇ ਸਤਿਕਾਰ ਕੀਤਾ। ਦੇਖ ਸਕਦੇ ਦੋਸਤੋ, ਵੀਰ ਹੁਣੀ ਇੱਦਾਂ ਲੱਗ ਰਹੇ ਜਿੱਦਾਂ ਸੱਚੀ ਖੜ੍ਹੇ ਹੁੰਦੇ ਆ। ਦੋਸਤੋ, ਜਿਹੜਾ ਵੀਰ ਆਪਣੇ ਦੇਸ਼ ਲਈ ਪਿਆਰ ਕਰਦਾ, ਉਹ ਕਮੈਂਟ ਬਾਕਸ ਦੇ ਵਿੱਚ ਜੈ ਹਿੰਦ ਜ਼ਰੂਰ ਲਿਖਿਓ। ਦੋਸਤੋ, ਹਿਰਨ ਤੁਸੀਂ ਦੇਖ ਸਕਦੇ ਹੋ, ਹਿਰਨ ਖਲੋਤੇ ਹੋਏ ਆ। ਦੇਖ ਸਕਦੇ ਹੋ ਦੋਸਤੋ ਤੁਸੀਂ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਦੋਸਤੋ, ਹਿਰਨ ਤੁਸੀਂ ਦੇਖ ਸਕਦੇ ਹੋ। ਦੇਖ ਸਕਦੇ ਦੋਸਤੋ ਹਿਰਨ। ਦੋਸਤੋ, ਆਪਾਂ ਗੁਰਦੁਆਰਾ ਸਾਹਿਬ ਜੀ ਦਾ ਰਾਹ ਬਾਬਾ ਜੀ ਦੇ ਕੋਲੋਂ ਪੁੱਛਿਆ। ਸਾਹਮਣੇ ਦੋਸਤੋ ਜਾ ਰਹੀ ਆ ਸਕੂਲ ਬੱਸ। ਦੋਸਤੋ, ਸਾਹਮਣੇ ਬੱਚਿਆਂ ਨੂੰ ਹੋਈ ਆ ਸਕੂਲੋਂ ਛੁੱਟੀ। ਦੋਸਤੋ, ਇਹਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਇਹਨੂੰ ਕੀ ਕਹਿੰਦੇ, ਜਾਂ ਫਿਰਨੀ ਕਹਿੰਦੇ ਜਾਂ ਪਿੰਡ ਦਾ ਗੇਟ ਕਹਿੰਦੇ ਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਦੋਸਤੋ, ਗੁਰਦੁਆਰਾ ਸਾਹਿਬ ਜੀ ਦੇ ਕੋਲ ਆਪਾਂ ਪਹੁੰਚ ਚੁੱਕੇ ਹਾਂ। ਸਤਿਨਾਮ ਵਾਹਿਗੁਰੂ। ਹੁਣ ਦੋਸਤੋ, ਗੱਡੀ ਲਾਉਂਦੇ ਹਾਂ ਆਪਾਂ ਕਾਰ ਪਾਰਕਿੰਗ 'ਚ। ਦੋਸਤੋ, ਹੁਣ ਗੱਡੀ ਆਪਾਂ ਇੱਥੇ ਲਾ ਦੇਣੀ ਆ।
ਸਤਿਨਾਮ ਵਾਹਿਗੁਰੂ।
ਗੁਰਦੁਆਰਾ ਚੋਲਾ ਸਾਹਿਬ ਪਹੁੰਚ ਚੁੱਕੇ। ਆਓ ਹੁਣ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਈਏ। ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ।
ਦੋਸਤੋ, ਇਤਿਹਾਸ ਲਿਖਿਆ ਹੋਇਆ ਗੁਰਦੁਆਰਾ ਸਾਹਿਬ ਜੀ ਦਾ, ਆਪ ਜੀ ਸਰਵਣ ਕਰ ਸਕਦੇ ਹੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਦੋਸਤੋ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਉੱਪਰ ਪ੍ਰਕਾਸ਼ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ। ਵਾਹਿਗੁਰੂ ਜੀ, ਦਰਸ਼ਨ ਕਰੋ ਨਿਸ਼ਾਨ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ। ਵਾਹਿਗੁਰੂ ਜੀ, ਦਰਸ਼ਨ ਕਰੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਚੋਲਾ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਆਪ ਜਿਸ ਚੋਲੇ ਦੇ ਦਰਸ਼ਨ ਕਰ ਰਹੇ ਹੋ, ਇਹ 52 ਕਿਲੀਆਂ ਵਾਲਾ ਚੋਲਾ ਹੈ। ਜਦੋਂ ਮਹਾਰਾਜ ਗਵਾਲੀਅਰ ਦੇ ਕਿਲੇ ਵਿੱਚੋਂ 52 ਰਾਜਿਆਂ ਨੂੰ ਦੋਸਤੋ ਰਿਹਾ ਕਰਾਇਆ ਸੀਗਾ। ਵਾਹਿਗੁਰੂ ਜੀ, ਦਰਸ਼ਨ ਕਰੋ ਚੋਲਾ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ। ਵਾਹਿਗੁਰੂ ਜੀ, ਆਪ ਦਰਸ਼ਨ ਕਰ ਰਹੇ ਹੋ ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀਆਂ ਦੇ ਜੋੜੇ ਦੇ ਦਰਸ਼ਨ ਕਰੋ ਵਾਹਿਗੁਰੂ ਜੀ। ਵਾਹਿਗੁਰੂ ਜੀ, ਉੱਪਰ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ, ਕਢਾਈ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਤੁਸੀਂ ਜ਼ਰੂਰ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਓ। ਜ਼ਰੂਰ ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ 52 ਕਲੀਆਂ ਵਾਲੇ ਚੋਲੇ ਦੇ ਦਰਸ਼ਨ ਕਰਨ ਆਓ। ਜਦੋਂ ਮਹਾਰਾਜ ਜੀ ਨੇ ਗਵਾਲੀਅਰ ਦੇ ਕਿਲ੍ਹੇ ਤੋਂ 52 ਰਾਜਿਆਂ ਨੂੰ ਰਿਹਾ ਕਰਾਇਆ ਸੀਗਾ। ਵਾਹਿਗੁਰੂ ਜੀ, ਦਰਸ਼ਨ ਕਰੋ ਸੁਨਹਿਰੀ ਪੋਥੀ ਦੇ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਇਹ ਪੋਥੀ ਸਾਹਿਬ ਜੀ ਤੋਂ ਬਾਣੀ ਸਿਮਰਨ ਕਰਿਆ ਕਰਦੇ ਸਨ। ਵਾਹਿਗੁਰੂ ਜੀ, ਦਰਸ਼ਨ ਕਰੋ ਪੋਥੀ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਤੁਸੀਂ ਜ਼ਰੂਰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਆਓ। ਆਪਣੇ ਬੱਚਿਆਂ ਨੂੰ ਵੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਲਿਆਓ। ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀਆਂ ਦੇ ਚੋਲੇ ਦੇ ਦਰਸ਼ਨ ਕਰਾਓ, ਸੁਨਹਿਰੀ ਪੋਥੀ ਜੀ ਦੇ ਦਰਸ਼ਨ ਕਰਾਓ ਤੇ ਜੋੜੇ ਦੇ ਦਰਸ਼ਨ ਕਰਾਓ। ਵਾਹਿਗੁਰੂ ਜੀ, ਜ਼ਰੂਰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਆਓ।
ਗੁਰਦੁਆਰਾ ਚੋਲਾ ਸਾਹਿਬ ਜੀ ਦੇ ਆਪਾਂ ਦਰਸ਼ਨ ਕਰ ਲਏ। ਜੇ ਮੇਰੇ ਤੋਂ ਵੀਡੀਓ ਬਣਾਉਂਦਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ। ਹੁਣ ਮਿਲਦੇ ਆਪਾਂ ਨਵੇਂ ਬਲੌਗ 'ਚ।